ਹੁਣ ਇੱਕ ਪਰਿਵਾਰ ਘਰੋਂ ਸੋਚ ਕੇ ਗਿਆ, ਲੜਕੇ ਦਾ ਮਾਮਾ ਸੋਚ ਕੇ ਗਿਆ ਕਿ ਮੈਨੂੰ ਮਿਲਣੀ 'ਚ ਮੁੰਦਰੀ ਪੈਣੀ ਹੈ, ਤਾਇਆ ਸੋਚ ਗਿਆ ਮੈਨੂੰ ਵੀ ਮੁੰਦਰੀ ਪੈਣੀ ਹੈ, ਪਾਪਾ ਜੀ ਸੋਚ ਗਿਆ ਕਿ ਮੈਨੂੰ ਅੱਗੇ ਕੁੜਮ ਨੇ ਕੜਾ ਪਾਉਣਾ ਵਾ। ਬੋਲੋ ਭਾਈ, ਇਦਾਂ ਹੀ ਆ? ਤੇ ਲਾੜੇ ਦੀ ਮਾਂ ਸੋਚ ਕੇ ਗਈ ਆ ਵੀ ਵੱਡੇ ਮੁੰਡੇ ਵੇਲੇ ਤੇ ਮੈਨੂੰ ਪਈ ਨਹੀਂ ਆ, ਹੁਣ ਮੈਨੂੰ ਵੀ ਚੈਨੀ ਪੈਣੀ ਆ। ਹਾਂਜੀ, ਤੇ ਭੈਣ ਵੀ ਸੋਚ ਕੇ ਗਈ ਆ ਲਾੜੇ ਦੀ, ਮੈਂ ਵੀ ਨਨਾਣ ਆ, ਇੱਕੋ ਇੱਕ ਨਨਾਣ ਆ ਸੁੱਖ ਨਾਲ, ਮੈਨੂੰ ਕੁਝ ਨਾ ਕੁਝ ਪੈਣਾ ਵਾ। ਉਹਨਾਂ ਭਾਈਆ ਵੀ ਤਿਆਰ ਕੀਤਾ ਵੀ ਤੈਨੂੰ ਵੀ ਕੁਝ ਨਾ ਕੁਝ ਪੈਣਾ ਵਾ। ਅੱਗਿਓਂ ਮੰਨ ਲਓ ਉਹ ਕੁਝ ਨਾ ਹੋਇਆ ਤੇ ਸ਼ਾਮਾਂ ਨੂੰ ਘਰ ਖੁਸ਼-ਖੁਸ਼ ਹੋਣਗੇ ਸਾਰੇ ਭਲਾ? ਉੱਚੀ ਬੋਲਿਓ ਭਲਾ। ਉਹਨਾਂ ਨੂੰ ਦੁਖੀ ਕੀਤਾ ਕਿਹਨੇ ਭਲਾ? ਅਗਲੇ ਟੱਬਰ ਨੇ? ਲਾਲਚ ਨੇ। ਅਗਲੇ ਟੱਬਰ ਨੇ ਤਾਂ ਦੁਖੀ ਕੀਤਾ ਹੀ ਨਹੀਂ ਉਹਨਾਂ ਨੂੰ। ਉਹਨਾਂ ਤੇ ਕਿਹਾ ਧੀ ਪੜ੍ਹਾ ਸਕਦੇ ਸੀ, ਪੜ੍ਹਾਤੀ, ਬਸ ਇਹ ਤੋਂ ਬਾਅਦ ਸਾਡੇ ਕੁਝ ਨਹੀਂ। ਇੱਕ ਦੂਜਾ ਪਰਿਵਾਰ ਬਰਾਤ ਲੈ ਗਿਆ ਸੀ, ਉਹ ਘਰੋਂ ਸੋਚ ਕੇ ਗਿਆ ਸੀ ਕਿ ਆਪਾਂ ਕੋਈ ਚੀਜ਼ ਨਹੀਂ ਲੈਣੀ, ਸਾਨੂੰ ਰੱਬ ਨੇ ਸਭ ਕੁਝ ਪਹਿਲਾਂ ਦਿੱਤਾ, ਬਹੁਤ ਹੈ। ਉਹ ਸ਼ਾਮਾਂ ਨੂੰ ਖਿੜੇ ਆਉਂਦੇ, ਹੱਸਦੇ ਇਦਾਂ, ਚਾਅ ਨਾਲ ਆਉਂਦੇ ਘਰ 'ਚ। ਹੁਣ ਇਹਨਾਂ ਨੂੰ ਖੁਸ਼ ਕਿਹਨੇ ਕੀਤਾ? ਇਹਨਾਂ ਦੇ ਸੰਤੋਖ ਨੇ। ਇਹਨੂੰ ਕਹਿੰਦੇ ਸੰਤੋਖ ਸੁਹਾਗਾ।